ਪਹਿਲਾਂ ਤਾਂ thank you so much because I come in merit because of my teachers who taught me very well and my dad and my mother.
ਹੱਲੇ ਤਾਂ 10ਵੀਂ ਹੋਇਆ, 2 ਸਾਲ ਹੈਗੇ ਆ ਆਈਲੈਟਸ ਕਰਨ ਨੂੰ, ਫਿਰ ਜਾਣਾ ਬਾਹਰ ਨੂੰ ਆਈਲੈਟਸ ਕਰਕੇ ਕਿ ਰਹਿਣਾ ਇੱਥੇ?
ਏਮ ਮੇਰਾ ਹੈਗਾ ਡਾਕਟਰ ਬਣਨਾ ਜੀ, ਤੇ ਇਹਨੂੰ ਹਾਸਲ ਕਰਨਾ।
ਤੇ ਰਹਿਣਾ ਇੱਥੇ ਹੀ ਹੈ ਕਿ ਜਾਣਾ ਤੁਸੀਂ ਆਈਲੈਟਸ ਕਰਕੇ ਤੁਸੀਂ ਵੀ ਬਾਹਰ ਨੂੰ?
ਨਹੀਂ, ਰਹਿਣਾ ਇੱਥੇ।
ਅੱਛਾ, ਜਿਹੜਾ ਸਾਡਾ ਟੈਲੈਂਟ ਹੈ ਜਿਹੜਾ, ਉਹ ਤਾਂ ਆਈਲੈਟਸ ਕਰਦਾ ਹੈ ਤਾਂ ਆਈਲੈਟਸ ਕਰਕੇ ਜਹਾਜ਼ ਭਰ ਕੇ ਜਾਈ ਜਾਂਦੇ ਬਾਹਰ ਨੂੰ। ਜਿਹੜੇ ਦੂਸਰੇ ਰਹਿ ਜਾਂਦੇ ਆ, ਪਿੱਛੇ ਰਹਿ ਜਾਂਦੇ ਆ, ਉਹ ਹੀ ਸਾਨੂੰ ਇੱਥੇ ਮਿਲਦੇ ਪਏ ਆ। ਤੁਸੀਂ ਕਹਿੰਦੇ ਪਏ ਕਿ ਤੁਸੀਂ ਵਿਦੇਸ਼ ਨਹੀਂ ਜਾਣਾ ਚਾਹੁੰਦੇ ਹੈਗੇ, ਤੁਸੀਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਆ ਡਾਕਟਰ ਬਣ ਕੇ।
ਹਾਂਜੀ, ਪੰਜਾਬ ਦਾ, ਆਪਣਾ ਇੰਡੀਆ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਹਾਂ, ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹਾਂ, ਬਾਹਰ ਕਿਸੇ ਹੋਰ ਕੰਟਰੀ 'ਚ ਨਹੀਂ।
ਜਦੋਂ ਅੱਜ ਸਰ ਨੇ ਜਦ ਦੱਸਿਆ ਤੇ ਇਹਨੂੰ ਪਤਾ ਨਹੀਂ ਸੀ ਲੱਗਦਾ ਮੈਂ ਕਿੱਧਰ ਜਾਵਾਂ, ਨੱਠ ਕੇ ਮੈਨੂੰ ਉੱਧਰ ਜੱਫੀ ਪਾ ਲਈ, "ਮੰਮਾ, ਮੈਂ ਮੈਰਿਟ ਆ ਗਈ।" ਮੈਂ ਕਿਹਾ, "ਆਏ, ਮੈਨੂੰ ਤਾਂ ਆਪ ਨਾ ਪਤਾ ਲੱਗੇ ਕੀ ਕਰਾਂ ਮੈਂ।"
ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 10ਵੀਂ ਦੇ ਨਤੀਜਿਆਂ ਵਿੱਚ ਜ਼ਿਲ੍ਹਾ ਜਲੰਧਰ ਦੇ ਸ਼ਹਿਰ ਗੁਰਾਇਆ ਦੇ ਵਿਦਿਆਰਥੀਆਂ ਨੇ ਇੱਕ ਵਾਰ ਫਿਰ ਤੋਂ ਸ਼ਹਿਰ ਦਾ ਨਾਮ, ਆਪਣੇ ਸਕੂਲ ਤੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕੀਤਾ ਹੈ। ਛੋਟੇ ਜਿਹੇ ਸ਼ਹਿਰ ਦੇ ਇੱਕੋ ਹੀ ਸਕੂਲ ਦੇ ਪੰਜ ਵਿਦਿਆਰਥੀਆਂ ਨੇ ਮੈਰਿਟ ਹਾਸਲ ਕੀਤੀ ਹੈ। ਇਹਨਾਂ ਵਿੱਚ ਚਾਰ ਲੜਕੀਆਂ ਤੇ ਇੱਕ ਲੜਕਾ ਸ਼ਾਮਲ ਹੈ। 650 ਚੋਂ 634 ਅੰਕ ਹਾਸਲ ਕਰਨ ਵਾਲੀ ਮੰਨਤ ਭਾਟੀਆ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਦਾ ਦਾਦਕਾ ਪਿੰਡ ਗੁਰਾਇਆ ਦੇ ਨਾਲ ਲੱਗਦਾ ਪਿੰਡ ਚੱਕ ਦੇਸਰਾਜ ਹੈ, ਪਰ ਉਹ ਆਪਣੀ ਮਾਤਾ ਪਲਵਿੰਦਰ ਕੌਰ ਅਤੇ ਛੋਟੇ ਭਰਾ ਅਰਮਾਨ ਭਾਟੀਆ ਦੇ ਨਾਲ ਆਪਣੀ ਨਾਨੀ ਸਿਮਰੋ ਕੋਲ ਪਿੰਡ ਮੌਲੀ, ਜ਼ਿਲ੍ਹਾ ਕਪੂਰਥਲਾ ਵਿੱਚ ਰਹਿੰਦੀ ਹੈ। ਉਸ ਦੇ ਪਿਤਾ ਸ਼ਿੰਦਰਪਾਲ ਪਿਛਲੇ 7 ਸਾਲ ਤੋਂ ਵਿਦੇਸ਼ ਫਿਲੀਪਾਈਨ ਵਿੱਚ ਹਨ। ਮੰਨਤ ਨੇ ਦੱਸਿਆ, ਇਸ ਸਫਲਤਾ ਪਿੱਛੇ ਉਸ ਦੀ ਆਪਣੀ ਮਿਹਨਤ, ਮਾਤਾ-ਪਿਤਾ ਦਾ ਆਸ਼ੀਰਵਾਦ ਅਤੇ ਸਕੂਲ ਅਧਿਆਪਕਾਂ ਦੀ ਮਿਹਨਤ ਹੈ। ਉਸ ਨੇ ਦੱਸਿਆ ਕਿ ਉਸ ਦਾ ਨਾਨਕਾ ਪਿੰਡ ਸਕੂਲ ਤੋਂ ਕਰੀਬ 10 ਕਿਲੋਮੀਟਰ ਦੂਰ ਹੈ। ਉਸ ਦੀ ਮਾਤਾ ਪਲਵਿੰਦਰ ਕੌਰ ਉਸ ਨੂੰ ਰੋਜ਼ ਸਕੂਲ ਛੱਡਣ ਅਤੇ ਲੈ ਜਾਂਦੇ ਸਨ, ਜਿਸ ਤੋਂ ਬਾਅਦ ਗੁਰਾਇਆ ਟਿਊਸ਼ਨ ਪੜ੍ਹਨ ਉਹ ਜਾਂਦੀ ਸੀ। ਉਸ ਦੀ ਮਾਤਾ ਉਸ ਨੂੰ ਲੈ ਕੇ ਜਾਂਦੇ ਸੀ ਅਤੇ ਉੱਥੇ ਹੀ ਬੈਠ ਕੇ ਉਸ ਦੇ ਟਿਊਸ਼ਨ ਖਤਮ ਹੋਣ ਦਾ ਇੰਤਜ਼ਾਰ ਕਰਦੀ ਸੀ। ਉਸ ਦੀ ਮਾਤਾ ਦਾ ਇਸ ਮੁਕਾਮ ਤੱਕ ਪਹੁੰਚਾਉਣ ਲਈ ਵਿਸ਼ੇਸ਼ ਯੋਗਦਾਨ ਹੈ। ਹੁਣ ਉਹ ਮੈਡੀਕਲ ਦੀ ਪੜ੍ਹਾਈ ਕਰ ਰਹੀ ਹੈ ਅਤੇ ਡਾਕਟਰ ਬਣਨਾ ਚਾਹੁੰਦੀ ਹੈ। ਉਸਨੇ ਕਿਹਾ ਕਿ ਉਹ ਵਿਦੇਸ਼ ਨਹੀਂ ਜਾਣਾ ਚਾਹੁੰਦੀ, ਇੱਥੇ ਰਹਿ ਕੇ ਹੀ ਆਪਣੇ ਦੇਸ਼ ਅਤੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਨ। ਮੰਨਤ ਨੇ ਦੱਸਿਆ ਕਿ ਵਿਦੇਸ਼ ਤੋਂ ਉਸਦੇ ਪਿਤਾ, ਮਾਮਾ, ਮਾਮੀ, ਮਾਸੀ ਅਤੇ ਪਿੰਡ ਵਾਸੀਆਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਉਸਦੇ ਘਰ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ 10ਵੀਂ ਦੇ ਨਤੀਜੇ ਅੱਜ ਆਏ ਆ, ਜਿਹਦੇ ਵਿੱਚ ਇੱਕ ਵਾਰੀ ਫਿਰ ਤੋਂ ਧੀਆਂ ਨੇ ਬਾਜੀ ਮਾਰੀ ਹੈ। ਕਸਬਾ ਗੁਰਾਇਆ, ਜਿਹੜਾ ਐਕਸੈਲਸੀਅਰ ਕਨਵੈਂਟ ਸਕੂਲ, ਪਹਿਲਾਂ ਨੌ ਬੱਚਿਆਂ ਨੇ ਮੈਰਿਟ ਹਾਸਲ ਕੀਤੀ ਸੀ ਤੇ ਇਸ ਵਾਰ ਵੀ ਜਿਹੜੇ ਪੰਜ ਬੱਚਿਆਂ ਨੇ ਜਿਹੜੇ ਮੈਰਿਟ ਹਾਸਲ ਕੀਤੀ ਹੈ। ਸਾਡੇ ਨਾਲ ਜ਼ਿਲ੍ਹੇ ਦੇ ਵਿੱਚੋਂ ਦੂਜਾ ਸਥਾਨ ਹਾਸਲ ਕਰਨ ਲਈ ਮੰਨਤ ਭਾਟੀਆ ਮੌਜੂਦ ਹੈ। ਗੱਲਬਾਤ ਕਰ ਲੈਣੇ, ਕਿਉਂਕਿ ਘਰ ਦੇ ਵਿੱਚ ਇੱਕ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਜਦੋਂ ਨਤੀਜੇ ਐਲਾਨੇ ਗਏ ਆ। ਗੱਲਬਾਤ ਕਰ ਲੈਂਦੇ ਹਾਂ ਮੰਨਤ ਨਾਲ। ਮੰਨਤ, ਪਹਿਲੇ ਤਾਂ ਬਹੁਤ-ਬਹੁਤ ਮੁਬਾਰਕਾਂ, ਇੱਕ ਵਾਰੀ ਫੇਰ ਤੁਸੀਂ ਗੁਰਾਇਆਂ ਦਾ ਜਿਹੜਾ ਨਾਮ ਰੋਸ਼ਨ ਕੀਤਾ ਹੈ, ਜ਼ਿਲ੍ਹੇ ਦੇ ਵਿੱਚ ਦੂਜਾ ਸਥਾਨ ਤੇ ਮੈਰਿਟ ਦੇ ਵਿੱਚ ਤੁਸੀਂ ਆਏ ਆ। ਕੀ ਕਹਿਣਾ ਚਾਹੋਗੇ, ਇਹਦੇ ਪਿੱਛੇ ਕਿਹਦੀ ਮਿਹਨਤ ਹੈ, ਕਿਹਨੂੰ ਸ਼੍ਰੇਅ ਦੇਣਾ ਚਾਹੋਗੇ?
ਪਹਿਲਾਂ ਤਾਂ thank you so much because I come in merit because of my teachers who taught me very well and my dad and my mother.
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਆ? ਫਾਦਰ ਸਾਹਿਬ ਤੁਹਾਡੇ ਜਿਵੇਂ ਦੱਸਿਆ ਕਿ ਵਿਦੇਸ਼ ਦੇ ਵਿੱਚ ਹੈ, ਮਦਰ ਹੈ, ਨਾਨਕੇ ਪਿੰਡ ਦੇ ਵਿੱਚ ਤੁਸੀਂ ਹੁਣ ਰਹਿੰਦੇ ਆ। ਬੜੀ ਮਿਹਨਤ ਹੈ, ਦੱਸਿਆ ਕਿ ਠੰਡ ਦੇ ਵਿੱਚ ਮਾਤਾ ਜੀ ਤੁਹਾਡੇ ਟਿਊਸ਼ਨ ਦੇ ਲਈ ਲੈ ਕੇ ਜਾਂਦੇ ਰਹੇ ਆ ਤੇ ਇੰਤਜ਼ਾਰ ਵੀ ਕਰਦੇ ਰਹੇ ਆ ਕਿ ਜਿੰਨੇ ਚਿਰ ਸਾਡੀ ਧੀ ਪੜ੍ਹਦੀ ਹੈ ਟਿਊਸ਼ਨ ਤੇ ਨਾਲ ਲੈ ਕੇ ਜਾਣਾ, ਕਿਉਂਕਿ ਸਫ਼ਰ ਜਿਹੜਾ ਹੈ ਤਕਰੀਬਨ 12 ਕਿਲੋਮੀਟਰ ਜਾਂ 10 ਕਿਲੋਮੀਟਰ ਦਾ ਗੁਰਾਇਆਂ ਦਾ ਪੈ ਜਾਂਦਾ ਸੀ।
ਹਾਂਜੀ, ਬਹੁਤ ਔਖਾ ਹੁੰਦਾ ਸੀ ਸਕੂਲ ਤੋਂ ਆ ਕੇ ਫਿਰ ਗੁਰਾਇਆ ਜਾਣਾ। ਧੁੰਦ ਦੇ ਵਿੱਚ ਵੀ ਮੰਮਾ ਸਾਰੇ ਰੁਕੇ ਨੇ ਜਾਂ ਮੀਂਹ 'ਚ ਵੀ ਉੱਥੇ ਬੈਠੇ ਰਹਿੰਦੇ ਸੀਗੇ ਡੇਢ ਘੰਟਾ ਨਾਲ ਦੇ ਰੂਮ 'ਚ। ਕਦੇ ਵੀ ਇੱਦਾਂ ਨਹੀਂ ਸੀ ਕਿਹਾ ਰਹਿਣ ਦੇ, ਧੁੰਦਾਂ 'ਚ ਨਹੀਂ ਲੈ ਕੇ ਜਾਣਾ, ਠੰਡ ਆ, ਸਾਥ ਦਿੱਤਾ ਪੂਰਾ ਮਤਲਬ।
ਮਤਲਬ ਤੁਹਾਡੀ ਮਿਹਨਤ ਦੇ ਨਾਲ ਨਾਲ ਤੁਹਾਡੀ ਮਦਰ ਦੀ ਵੀ ਪੂਰੀ ਮਿਹਨਤ ਹੈ, ਜਿਹਨਾਂ ਨੇ ਹਾਰਡ ਵਰਕ ਕੀਤਾ ਹੈਗਾ, ਤੁਹਾਨੂੰ ਲਿਜਾਂਦੇ ਆ, ਤੇ ਕਿਉਂਕਿ ਹਾਈਵੇ ਹੈਗਾ ਆ, ਸਿੰਗਲ ਮਦਰ ਹੈ, ਕਿਉਂਕਿ ਫਾਦਰ ਸਾਹਿਬ ਬਾਹਰ ਹੈ, ਬ੍ਰਦਰ ਵੀ ਤੁਹਾਡਾ ਦੇਖਿਆ ਸੀ ਛੋਟਾ ਆ, 8th class ਦੇ ਵਿੱਚ ਤੁਸੀਂ ਦੱਸਦੇ ਪਏ ਆ। ਤੇ ਹੁਣ ਜਦੋਂ ਨਤੀਜੇ ਆਏ ਆ, ਯਕੀਨ ਹੋ ਰਿਹਾ ਸੀਗਾ ਕਿ ਮੈਰਿਟ ਦੇ ਵਿੱਚ ਆ ਗਈ ਹੈ ਮੰਨਤ?
ਪਹਿਲਾਂ ਤਾਂ ਯਕੀਨ ਬਿਲਕੁਲ ਨਹੀਂ ਹੋਇਆ, ਫਿਰ ਹੌਲੀ ਹੌਲੀ ਹੋ ਗਿਆ ਕਿ ਆ ਗਈ ਮੈਰਿਟ 'ਚ।
ਮਾਹੌਲ ਕਿੱਦਾਂ ਦਾ ਰਿਹਾ ਫਿਰ ਜਦੋਂ ਨਤੀਜਾ ਆਇਆ? ਸਕੂਲ ਤੋਂ ਪਤਾ ਲੱਗਾ ਜਾਂ ਮੈਰਿਟ ਲਿਸਟ ਚੈੱਕ ਕੀਤੀ ਆਪ?
ਸਰ ਤੋਂ ਪਤਾ ਲੱਗਾ। ਹਾਂਜੀ।
ਕਿੱਦਾਂ ਦਾ ਮਾਹੌਲ ਫਿਰ ਕੀ ਸੀਗਾ ਘਰ ਦਾ?
ਮਾਹੌਲ ਬਹੁਤ ਵਧੀਆ, ਵਿਆਹ ਵਰਗਾ ਮਾਹੌਲ ਸੀ। ਸਾਰੇ ਖੁਸ਼ ਸੀ।
ਅੱਛਾ, ਬਾਹਰ ਹੁਣ ਦੇਖਿਆ ਫੋਨ ਦੇ ਵਿੱਚ, ਫਾਦਰ ਸਾਹਿਬ ਤਾਂ ਬਾਅਦ ਚ ਜੁਆਇਨ ਕੀਤਾ ਤੁਹਾਡੇ, ਵੀਡੀਓ ਕਾਲ ਚੱਲਦੀ ਪਈ ਸੀਗੀ, ਉਹ ਸਾਰੇ 6-7 ਜਣੇ ਵਿੱਚ ਸੀਗੇ ਵੀਡੀਓ ਕਾਲ ਦੇ ਵਿੱਚ। ਕੌਣ ਕੌਣ ਸੀਗੇ? ਵਧਾਈਆਂ ਦਾ ਜਿਹੜਾ ਐਨ ਕਹਿੰਦੇ ਬੱਲੇ ਬੱਲੇ ਹੋਈ ਪਈ ਸੀ।
ਹਾਂਜੀ, ਇਹ ਸਾਰੇ ਪਰਿਵਾਰ ਮੈਂਬਰ ਸੀਗੇ, ਮਾਸੀ, ਮਾਮਾ, ਡੈਡੀ, ਬ੍ਰਦਰ ਮੇਰਾ, ਉਹ ਵੀ ਇਸੇ ਸਕੂਲ ਤੋਂ ਪੜ੍ਹ ਕੇ ਗਿਆ। ਵੱਡੇ ਮੰਮਾ ਵੀ ਸੀਗੇ, ਸਾਰੇ ਬਹੁਤ ਖੁਸ਼ ਸਨ, ਬਹੁਤ ਵਧਾਈਆਂ ਦੇ ਰਹੇ ਸਨ।
ਅੱਛਾ, ਹੁਣ ਅੱਗੇ ਕੀ ਏਮ ਕੀ ਹੈਗਾ? ਹਾਲੇ ਤਾਂ 10ਵੀਂ ਹੋਇਆ, 2 ਸਾਲ ਹੈਗੇ ਆ ਆਈਲੈਟਸ ਕਰਨ ਨੂੰ, ਫਿਰ ਜਾਣਾ ਬਾਹਰ ਨੂੰ ਆਈਲੈਟਸ ਕਰਕੇ ਕਿ ਰਹਿਣਾ ਇੱਥੇ?
ਏਮ ਮੇਰਾ ਹੈਗਾ ਡਾਕਟਰ ਬਣਨਾ ਜੀ। ਤੇ ਇਹਨੂੰ ਹਾਸਲ ਕਰਨਾ।
ਤੇ ਰਹਿਣਾ ਇੱਥੇ ਹੀ ਆ ਕਿ ਜਾਣਾ ਤੁਸੀਂ ਆਈਲੈਟਸ ਕਰਕੇ ਤੁਸੀਂ ਵੀ ਬਾਹਰ ਨੂੰ?
ਨਹੀਂ, ਰਹਿਣਾ ਇੱਥੇ।
ਅੱਛਾ, ਜਿਹੜਾ ਸਾਡਾ ਟੈਲੈਂਟ ਹੈ ਜਿਹੜਾ, ਉਹ ਤਾਂ ਆਈਲੈਟਸ ਕਰਦਾ ਤਾਂ ਆਈਲੈਟਸ ਕਰਕੇ ਜਹਾਜ਼ ਭਰ ਕੇ ਜਾਈ ਜਾਂਦੇ ਬਾਹਰ ਨੂੰ। ਜਿਹੜੇ ਦੂਸਰੇ ਰਹਿ ਜਾਂਦੇ ਆ, ਪਿੱਛੇ ਰਹਿ ਜਾਂਦੇ ਆ, ਉਹ ਹੀ ਸਾਨੂੰ ਇੱਥੇ ਮਿਲਦੇ ਪਏ ਆ। ਤੁਸੀਂ ਕਹਿੰਦੇ ਪਏ ਕਿ ਤੁਸੀਂ ਵਿਦੇਸ਼ ਨਹੀਂ ਜਾਣਾ ਚਾਹੁੰਦੇ ਹੈਗੇ, ਤੁਸੀਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਆ ਡਾਕਟਰ ਬਣ ਕੇ।
ਹਾਂਜੀ, ਪੰਜਾਬ ਦਾ, ਆਪਣਾ ਇੰਡੀਆ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਹਾਂ, ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹਾਂ। ਬਾਹਰ ਕਿਸੇ ਹੋਰ ਕੰਟਰੀ 'ਚ ਨਹੀਂ।
ਅੱਛਾ, ਤੁਹਾਡੇ ਮਦਰ ਆ ਨਾਲ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਧੀ ਨੇ ਜਿਹੜਾ ਨਾਂ ਰੋਸ਼ਨ ਕੀਤਾ ਹੈ, ਦੋ ਪਿੰਡਾਂ ਦਾ ਨਾਂ ਰੋਸ਼ਨ ਹੋ ਗਿਆ। ਇਹ ਜ਼ਿਲ੍ਹਾ ਕਪੂਰਥਲੇ ਦਾ ਪਿੰਡ ਪੈ ਜਾਂਦਾ ਇਹ ਮੌਲੀ, ਨਾਨਕਾ ਪਿੰਡ ਤੁਸੀਂ ਦੱਸਦੇ ਪਏ ਆ, ਇੱਥੇ ਮਦਰ ਤੁਹਾਡੇ ਆ ਤਾਂ ਰਹਿੰਦੇ ਆ। ਤੇ ਜ਼ਿਲ੍ਹਾ ਜਲੰਧਰ ਦਾ ਪਿੰਡ ਚੱਕ ਦੇਸਰਾਜ, ਜਿੱਥੇ ਇਹਦੇ ਦਾਦਕੇ ਪਿੰਡ ਹੈ। ਦੋਨੇ ਪਿੰਡਾਂ ਦੇ ਵਿੱਚ ਹੁਣ ਵਿਆਹ ਦਾ ਮਾਹੌਲ ਹੈ, ਖੁਸ਼ੀ ਦਾ ਮਾਹੌਲ, ਢੋਲ ਵੱਜਦੇ ਆ।
ਹਾਂਜੀ ਹਾਂਜੀ, ਬਹੁਤ ਢੋਲ ਵੱਜ ਰਿਹਾ ਹੈ, ਬਹੁਤ ਖੁਸ਼ ਹੈ ਸਾਰੇ, ਬਹੁਤ ਵਧੀਆ ਲੱਗ ਰਿਹਾ।
ਮਿਹਨਤ, ਕੁੜੀ ਦੀ ਮਿਹਨਤ ਕਿੱਦਾਂ ਦੇਖਦੇ ਹੋ?
ਮਿਹਨਤ ਬਹੁਤ ਜ਼ਿਆਦਾ ਮੇਰੀ ਬੇਟੀ ਨੇ ਕੀਤੀ ਆ, ਉਹ ਬਾਹਰ ਵੀ ਆ ਗਈ। ਚਲੋ ਬਹੁਤ ਖੁਸ਼ ਆ, ਕਹਿਣ ਨੂੰ ਸ਼ਬਦ ਹੈ ਨਹੀਂ।
ਅੱਛਾ, ਬਾਹਰ ਫਾਦਰ ਸਾਹਿਬ ਵੀ ਇਹਨਾਂ ਦੇ ਹੁਣ ਜੁਆਇਨ ਕੀਤਾ ਸੀਗਾ ਵੀਡੀਓ ਕਾਲ ਤੇ, ਵਧਾਈਆਂ ਉਹਨਾਂ ਵੱਲੋਂ ਵੀ। ਯਕੀਨ ਕੁੜੀ ਨੂੰ ਕੋਈ, ਅੱਛਾ, ਕਹਿੰਦੇ ਕੱਲ੍ਹ ਤੱਕ ਬੜੀ ਟੈਨਸ਼ਨ ਦੇ ਵਿੱਚ ਸੀਗੀ ਕੁੜੀ, ਕੀ ਬਣੂਗਾ, ਕੀ ਰਿਜ਼ਲਟ ਆਊਗਾ। ਕਿੱਦਾਂ ਦਾ ਮਾਹੌਲ ਕਿੱਦਾਂ ਦਾ ਰਿਹਾ ਸੀਗਾ ਫਿਰ ਕੱਲ੍ਹ ਦਾ?
ਮਾਹੌਲ ਬਸ ਇਹ ਸੀ, ਟੈਨਸ਼ਨ 'ਚ ਸੀ ਥੋੜ੍ਹਾ, ਮਿਹਨਤ ਵੀ ਜ਼ਿਆਦਾ ਕੀਤੀ ਸੀ, ਸਾਰੀ ਸਾਰੀ ਰਾਤ ਜਾਗਣਾ, ਪੜ੍ਹਨਾ ਹੁੰਦਾ ਹੀ ਆ ਬੱਚੇ ਨੂੰ, ਤੁਹਾਨੂੰ ਪਤਾ ਹੀ ਆ। ਜਦੋਂ ਅੱਜ ਸਰ ਨੇ ਜਦ ਦੱਸਿਆ ਤੇ ਇਹਨੂੰ ਪਤਾ ਨਹੀਂ ਸੀ ਲੱਗਦਾ ਮੈਂ ਕਿੱਧਰ ਜਾਵਾਂ, ਨੱਠ ਕੇ ਮੈਨੂੰ ਉੱਧਰ ਜੱਫੀ ਪਾ ਲਈ, ਮੰਮਾ ਮੈਂ ਮੈਰਿਟ ਆ ਗਈ। ਮੈਂ ਕਿਹਾ ਹਾਏ, ਮੈਨੂੰ ਤਾਂ ਆਪ ਨਾ ਪਤਾ ਲੱਗੇ ਕੀ ਕਰਾਂ ਮੈਂ। ਬਹੁਤ ਜ਼ਿਆਦਾ ਜਾਣੀ ਖੁਸ਼ੀ ਸੀ ਤੇ ਪਤਾ ਨਹੀਂ ਸੀ ਲੱਗ ਰਿਹਾ ਕੀ ਕਰੀਏ ਕੀ ਨਾ ਕਰੀਏ। ਫੋਨ ਬਾਹਰ ਲਾਏ ਫਟਾਫਟ, ਉਹਨਾਂ ਦੇ ਕਾਲ ਆ ਗਿਆ, ਇਹਦੇ ਬ੍ਰਦਰ ਦਾ ਆ ਗਿਆ, ਮਾਮਾ ਜੀ ਦਾ ਆ ਗਿਆ, ਭੈਣਾਂ ਮੇਰੀ ਸਿਸਟਰ ਦਾ ਆ ਗਿਆ, ਸਾਰਿਆਂ ਨੇ ਵਧਾਈਆਂ ਦਿੱਤੀਆਂ, ਬਹੁਤ ਜ਼ਿਆਦਾ ਖੁਸ਼ ਸੀਗੇ। ਮੰਮਾ ਸੀ, ਮੰਮਾ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਸੀ ਕੀ ਕਰਾਂ। ਇਹ ਵੀ ਬਹੁਤ ਖੁਸ਼ ਸੀਗੇ। ਹਾਂਜੀ, ਬਹੁਤ ਵਧੀਆ।
ਪਿੰਡ ਵਾਲੇ ਵੀ ਦੇਖੇ ਆ ਕਾਫੀ, ਹੁਣ ਤਾਂ ਆ ਰਿਹਾ ਵਧਾਈਆਂ।
ਪਿੰਡ ਵਾਲੇ ਸਾਰੇ ਵਧਾਈਆਂ ਦੇ ਰਹੇ ਆ, ਬਹੁਤ ਖੁਸ਼ ਆ, ਬਹੁਤ ਜ਼ਿਆਦਾ ਜਾਣੀ ਕਿ ਚਾਅ ਇਹਦਾ ਕਰ ਰਹੇ ਆ। ਹਾਂਜੀ।
ਅੱਛਾ, ਨਾਨੀ ਨਾਲ ਗੱਲ ਕਰ ਲੈਂਦੇ ਆ।
ਹਾਂਜੀ।
ਕੁੜੀ ਨੇ ਨਾਂ ਰੋਸ਼ਨ ਕਰ ਦਿੱਤਾ ਤੁਹਾਡਾ ਪਿੰਡ ਦੇ ਵਿੱਚ। ਹੁਣ ਦੇਖੋ, ਐਦਾਂ ਆਂਦੇ ਪਏ ਵਧਾਈਆਂ ਦੇਣ ਜਿੱਦਾਂ ਵਿਆਹ ਰੱਖਿਆ ਹੋਵੇ।
ਹਾਂਜੀ ਹਾਂਜੀ, ਮਸੀਂ ਕਿਤੇ ਇਹ ਤਾਂ ਮੈਂ ਦਿਨ ਮਿਲਿਆ ਮੈਨੂੰ ਮਸੀਂ। ਇਹ ਮੇਰੀ ਦੋਹਤੀ ਨੇ ਨਾਮ ਮੇਰਾ ਰੋਸ਼ਨ ਕੀਤਾ। ਪਰਮਾਤਮਾ ਸਭ ਦੇ ਇਦਾਂ ਹੀ ਕਰੇ, ਬੱਚੇ ਬੱਚੀਆਂ ਸਭ ਦੇ ਇਦਾਂ ਹੀ ਕਰਨ, ਖੁਸ਼ੀਆਂ ਭਰਿਆ ਲਿਆਵੇ।
ਅੱਛਾ, ਧੀਆਂ ਨੂੰ ਪਹਿਲਾਂ ਪਿੱਛੇ ਰੱਖਦੇ ਸੀਗੇ, ਪਰ ਧੀਆਂ ਜਿਹੜੀਆਂ ਹੁਣ ਨਾਂ ਰੋਸ਼ਨ ਕਰਦੀਆਂ, ਹੁਣ ਵੀ ਜਿਹੜੀ ਬਾਜੀ ਆ ਧੀਆਂ ਨੇ ਮਾਰੀਆਂ, ਪੁੱਤ ਹਲੇ ਥੋੜ੍ਹਾ ਪਿੱਛੇ ਆ।
ਹਾਂਜੀ, ਧੀ ਤਾਂ ਧਿਰ ਵਾ, ਧੀ ਧਿਰ ਵਾ, ਧੀ ਦਾ ਤਾਂ ਇਹ ਦੇ ਨਹੀਂ ਸਕਦੇ ਹਿਸਾਬ ਕਿਤਾਬ ਅਸੀਂ। ਹਾਂ, ਇਹਨਾਂ ਦੇ ਤਾਂ ਭਾਂਡਿਆਂ ਦੀ ਮਜਾਈ ਵੀ ਨਹੀਂ ਅਸੀਂ ਦੇ ਸਕਦੇ, ਜਿੰਨੀ ਕਿ ਸਾਨੂੰ ਇਹ ਪਿਆਰੀ ਆ। ਸਾਡੀ ਕੁੜੀ ਬਹੁਤ ਪਿਆਰੀ ਆ।
ਜਾਨ ਦਾ ਟੁਕੜਾ ਆ, ਪਰ ਇਹ ਕਰ ਨਹੀਂ ਸਕਦੇ। ਨੀਂਦ ਆਉਂਦੀ ਆ, ਮੈਂ ਇਹਨਾਂ ਨੂੰ ਉੱਬੜ ਉੱਬੜ ਦੇਖਦੀ ਆ ਵੀ ਇਹ ਸੌਂ ਨਾ ਜਾਵੇ। ਉਹ ਹੀਟਰ ਰੱਖਿਆ ਸੀਗਾ, ਉੱਠੀ ਮੈਂ ਜਦ ਦੇਖਿਆ ਇਹ ਇੱਦਾਂ ਹੀ ਕਿਤਾਬ ਰੱਖ ਕੇ ਪਈ। ਜਦ ਮੈਂ ਦੇਖਿਆ ਹੀਟਰ ਉਲਟਿਆ ਆ, ਮੇਰੀ ਤਾਂ ਜਾਨ ਨਿਕਲ ਗਈ।
ਅੱਛਾ।
ਵੀ ਹਾਏ ਹਾਏ, ਮੇਰੀ ਕੁੜੀ ਨੇ ਨਹੀਂ ਸੀ ਬਚਣਾ 2-3 ਦਿਨ। ਫਿਰ ਮੈਂ ਗੁੱਸੇ ਹੋਈ ਵੀ ਬੰਦ ਕਰ ਦਿਆ ਕਰ, ਮੈਂ ਸੌਂਦੀ ਨਹੀਂ ਰਾਤ ਨੂੰ, ਮੈਂ ਇਹਦੀ ਵੱਲ ਉੱਠਦੀ ਰਹਿੰਦੀ ਆ। ਫਿਰ ਮੈਨੂੰ ਹਾਕ ਵੀ ਨਹੀਂ ਮਾਰਨ ਦਿੰਦੀ। ਫਿਰ ਮੈਂ ਮਾੜਾ ਜਿਹਾ ਇਸ਼ਾਰਾ ਕਰਦੀ ਆ ਇਹਨੂੰ ਪਰਦਿਆਂ ਵਿੱਚ ਹੀ, ਮੰਨਤ, ਇਹ ਫਿਰ ਇੱਦਾਂ ਕਰ ਦਿੰਦੀ ਹੈ। ਮੈਂ ਮੁੜ ਜਾਂਦੀ ਡਰਦੀ, ਨੀਂਦ ਨਹੀਂ ਆਉਂਦੀ ਮੈਨੂੰ। ਹਾਂਜੀ।
ਅੱਛਾ, ਦੋ ਦੋ ਧੀਆਂ, ਹੁਣ ਤਾਂ ਦੋ ਧੀਆਂ ਬੈਠੀਆਂ ਤੁਹਾਡੇ ਕੋਲ।
ਧੀਆਂ ਤਾਂ ਬਹੁਤ ਵਾ, ਮੈਨੂੰ ਇਦਾਂ ਦੀਆਂ ਖੁਸ਼ੀਆਂ ਮਿਲਦੀਆਂ ਰਹਿਣ। ਬਸ ਮੇਰੇ ਪੁੱਤ ਵੱਲੋਂ ਵੀ, ਧੀਆਂ ਵੱਲੋਂ ਵੀ, ਬਸ ਇਦਾਂ ਹੀ ਖੁਸ਼ੀਆਂ ਭਰਿਆ ਹੀ ਰੱਖੇ ਮਾਲਕ। ਸਭ ਦੇ ਬੱਚੇ ਬੱਚੀਆਂ ਇਦਾਂ ਹੀ ਹੋਣ।
ਚਲੋ, ਉਹ ਸਰ ਵੀ ਕੋਲ ਬੈਠੇ ਹੋਏ ਆ, ਜਿਨ੍ਹਾਂ ਦੀ ਮਿਹਨਤ ਆ।
ਬਸ ਮੇਰੀ ਕੁੜੀ ਦੀ ਬਹੁਤ।
ਰਾਜਨ ਜੀ।
ਹਾਂਜੀ, ਹਾਂਜੀ।
ਫੇਰ ਇੱਕ ਵਾਰੀ ਫੇਰ ਤੋਂ ਐਕਸੈਲਸਰ ਸਕੂਲ ਦਾ ਜਿਹੜਾ ਨਾਮ ਫੇਰ ਤੇ ਗੁਰਾਇਆਂ ਦਾ ਨਾਂ ਜਿਹੜਾ ਤੁਹਾਡੇ ਬਦੌਲਤ, ਤੁਹਾਡੇ ਬੱਚਿਆਂ ਦੇ ਬਦੌਲਤ ਇੱਕ ਵਾਰੀ ਫੇਰ ਸੁਰਖੀਆਂ ਦੇ ਵਿੱਚ ਆਇਆ। ਨੌਂ ਤੋਂ ਬਾਅਦ ਹੁਣ ਪੰਜ।
ਹਾਂਜੀ, ਹਾਂਜੀ।
ਫੇਰ ਤੋਂ ਕਿੱਦਾਂ ਦੀ ਦੇਖਦੇ ਆ ਬੱਚਿਆਂ ਦੀ ਜਿਹੜੇ ਮਿਹਨਤ ਹੈ ਤੇ ਤੁਹਾਡੇ ਸਟਾਫ ਦੀ ਜਿਹੜੀ ਮਿਹਨਤ ਹੈ, ਜਿਹੜਾ ਅੱਜ ਫੇਰ ਰੰਗ ਲਿਆਈ ਹੈ?
ਹਾਂਜੀ, ਇਹ ਪਹਿਲਾਂ ਤਾਂ ਮੁਬਾਰਕਾਂ ਜੀ ਸਾਰੇ ਪਰਿਵਾਰ ਨੂੰ ਤੇ ਸਪੈਸ਼ਲੀ ਮੰਨਤ ਨੂੰ, ਕਿਉਂਕਿ ਮਤਲਬ ਕਿ ਇਹਨੇ ਕਾਫੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਮਤਲਬ ਬਿਲਕੁਲ ਵੀ ਇਹਨੇ ਨਹੀਂ ਕੀਤਾ। ਇਹ ਮੈਂ ਮਤਲਬ ਪੂਰੇ ਟੈਸਟ ਪੇਪਰ ਜੋ ਵੀ ਇਹਨੂੰ ਦਿੱਤਾ ਜਾਂਦਾ ਸੀ, ਸਪੈਸ਼ਲ ਵੀ ਕਿਸੇ ਵੇਲੇ ਅਸੀਂ ਦਿੰਦੇ ਸੀ ਕਿ ਆਹ ਕਰਕੇ ਲੈ ਕੇ ਆਉਣਾ, ਤੇ ਉਹ ਕਰਦੀ ਸੀ ਇਹ। ਤਾਂ ਮਤਲਬ ਕਿ ਕਾਫੀ ਹਾਰਡ ਵਰਕ ਕੀਤਾ। ਬਾਕੀ ਟੀਚਰਸ ਦਾ ਬਹੁਤ ਹਾਰਡ ਵਰਕ ਆ। ਸਾਡੇ ਪ੍ਰਿੰਸੀਪਲ ਮੈਡਮ ਨੇ ਅੱਛਾ ਗਾਈਡ ਕੀਤਾ ਸਾਨੂੰ ਕਿ ਆਹ ਇੱਦਾਂ ਇੱਦਾਂ ਕਰਾਓ ਬੱਚਿਆਂ ਨੂੰ। ਤੇ ਸਾਰੇ ਸਟਾਫ ਦਾ, ਪੇਰੈਂਟਸ ਦਾ, ਸਟੂਡੈਂਟਸ ਦਾ, ਬਾਕੀ ਬੱਚੇ ਦੀ ਆਪਣੀ ਮਿਹਨਤ ਵੀ ਬਹੁਤ।
ਅੱਛਾ, ਹੋਰ ਰਾਜਨ ਜੀ, ਹੋਰ ਕਿਹੜੇ ਕਿਹੜੇ ਚਾਰ ਬੱਚੇ ਹੋਰ ਹੈਗੇ ਤੁਹਾਡੇ ਸਕੂਲ ਦੇ?
ਹਾਂਜੀ, ਚਾਰ ਬੱਚੇ ਹੋਰ ਆ ਜੀ। ਇੱਕ ਮਨੀਸ਼ ਅਗਰਵਾਲ ਜੀ ਦਾ ਬੇਟਾ ਹੈਗਾ ਤੁਸ਼ਾਂਸ਼ੂ ਅਗਰਵਾਲ, ਇੱਕ ਲੜਕੀ ਹੈਗੀ ਨਵਨੀਤ ਕੌਰ, ਉਹ ਗੁਰਾਇਆਂ ਤੋਂ ਹੀ ਆ ਵੀ, ਇੱਕ ਪ੍ਰਾਚੀ ਕੌਰ ਗੁਰਾਇਆਂ ਤੋਂ ਹੀ ਆ ਵੀ, ਇੱਕ ਰਹਿਵੀਰ ਕੌਰ ਹੈਗੀ ਹੈ ਮਾਹਲ ਪਿੰਡ ਦੇ, ਉਹ ਲੜਕੀ ਵੀ ਮੈਰਿਟ ਵਿੱਚ ਹੈ। ਕੁੱਲ ਮਤਲਬ ਪੰਜ ਮੈਰਿਟਸ ਆ ਸਾਡੇ। ਹਾਂਜੀ।
ਅੱਛਾ, ਗੁਰਾਇਆਂ ਦੇ ਵਿੱਚ ਇਕੱਲਾ ਐਕਸੈਲਸਰ ਸਕੂਲ ਨੇ ਹੀ ਨਾਮ ਨਾ ਖੱਟਿਆ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ, ਐਕਸੈਲਸਰ ਸਕੂਲ ਨੇ ਖੱਟਿਆ ਜੀ ਇਸ ਵਾਰ ਤਾਂ।
ਚਲੋ, ਅਸੀਂ ਮੰਨਤ ਨਾਲ ਜਾਂਦੇ ਜਾਂਦੇ ਮੈਸੇਜ ਜ਼ਰੂਰ, ਕਿਉਂਕਿ ਮੰਨਤ ਆਪ ਇੱਕ ਧੀ ਹੈਗੀ ਹੈ, ਬੱਚੇ, ਕਿਉਂਕਿ 8ਵੀਂ ਦਾ ਜਿਹੜਾ ਨਤੀਜਾ ਵੀ ਆਉਣ ਵਾਲਾ ਹੈ। ਪਿੱਛੇ ਤੁਹਾਡਾ ਉਹ ਬ੍ਰਦਰ ਛੋਟਾ ਅਸੀਂ ਦੇਖਦੇ ਪਏ ਹਾਂ ਕਿ ਉਹ ਵੀ ਹੁਣ ਪਾਪਾ ਨਾਲ ਜਿਹੜਾ ਵੀਡੀਓ ਕਾਲ ਦਿਖਾ ਰਿਹਾ, ਉਹਦਾ ਵੀ ਨਤੀਜਾ ਆ ਰਿਹਾ। ਤੇ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ ਹੋਰ ਧੀਆਂ ਜਿਹੜੀਆਂ ਆ ਜਾਂ ਹੋਰ ਬੱਚੇ ਆ ਜਿਹੜੇ ਤੁਹਾਡੇ ਸਟੱਡੀ ਕਰਦੇ ਪਏ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਬਸ ਇਹੀ ਮੈਸੇਜ ਆ, ਮਿਹਨਤ ਕਰੋ ਤੇ ਮਿਹਨਤ ਦਾ ਫਲ ਜ਼ਰੂਰ ਮਿਲਦਾ ਇੱਕ ਦਿਨ, ਇੱਕ ਨਾ ਇੱਕ ਦਿਨ। ਮਿਹਨਤ ਤੋਂ ਘਬਰਾਓ ਨਾ।
Thank you ਮੰਨਤ। ਦੇਖਿਆ ਤੁਸੀਂ ਪਰਿਵਾਰ ਦੇ ਵਿੱਚ ਜਿਹੜਾ ਖੁਸ਼ੀ ਹੈ, ਕਿਉਂਕਿ ਨਾਨਕੇ ਪਿੰਡ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਕਿਉਂਕਿ ਨਾਨਕੇ ਦੇ ਵਿੱਚ ਜਿਹੜਾ ਪਿੰਡ ਦੇ ਵਿੱਚ ਹੁਣ ਰਹਿ ਰਹੀ ਹੈ, ਮੌਲੀ ਪਿੰਡ ਜਿਹੜਾ ਜ਼ਿਲ੍ਹਾ ਕਪੂਰਥਲੇ ਦਾ ਪਿੰਡ ਹੈ, ਉੱਥੇ ਜਿਹੜਾ ਵਿਆਹ ਵਾਲਾ ਮਾਹੌਲ ਹੈ ਤੇ ਚੱਕ ਦੇਸਰਾ ਜਿਹੜਾ ਗੁਰਾਇਆ ਦੇ ਨਾਲ ਜਿਹੜਾ ਪਿੰਡ ਲੱਗਦਾ ਹੈ, ਗੁਰਾਇਆ ਦੇ ਵਿੱਚ ਜਿਹੜੀ ਇਹ ਪੜ੍ਹਦੀ ਹੈ, ਪਰ ਹੁਣ ਜਿਹੜਾ ਮੌਲੀ ਪਿੰਡ ਦੇ ਵਿੱਚ ਜਿਹੜਾ ਰਹਿੰਦੀ ਹੈ ਤੇ ਅੱਜ ਜਿਹੜਾ ਮੈਰਿਟ ਦੇ ਵਿੱਚ ਨਾਮ ਆਉਣ ਤੋਂ ਬਾਅਦ ਜਿਹੜਾ ਨਾਮ ਨਾਲ ਜਿਹੜਾ ਦੋ ਪਿੰਡਾਂ ਦਾ ਜਿਹੜਾ ਇਹਨੇ ਰੋਸ਼ਨ ਕੀਤਾ ਹੈਗਾ ਤੇ ਨਾਲ ਜਿਹੜੇ ਇਹਨਾਂ ਦੇ ਟੀਚਰ ਹੈ ਉਹ ਵੀ ਇੱਥੇ ਵਧਾਈਆਂ ਦੇਣ ਲਈ ਪਹੁੰਚੇ ਹੈ। ਹੋਰ ਵੀ ਜਿਹੜੇ ਚਾਰ ਸਟੂਡੈਂਟ ਜਿਹੜੇ ਗੁਰਾਇਆਂ ਦੇ ਆਏ ਹੈਗੇ ਆ, ਉਹਨਾਂ ਪਰਿਵਾਰਾਂ ਨੂੰ ਵੀ ਅਸੀਂ ਆਪਣੇ ਵੱਲੋਂ ਵੀ ਵਧਾਈਆਂ ਦਿੰਦੇ ਆ ਤੇ ਆਸ ਵੀ ਕਰਦੇ ਆ ਕਿ ਇਸੇ ਤਰੀਕੇ ਦੇ ਨਾਲ ਜਿਹੜਾ ਆ ਗੁਰਾਇਆ ਸ਼ਹਿਰ ਦਾ ਜਿਹੜਾ ਨਾਮ ਜਿਹੜਾ ਰੋਸ਼ਨ ਕਰਦੇ ਰਹੋਗੇ। ਹਨੀ ਦੇ ਨਾਲ ਮਨੀਸ਼ ਬਾਵਾ, ਮੌਲੀ।